ਹਿੰਦੀ ਵਾਲੇ ਸਾਥੀਆਂ ਦੀ ਆਪਾਂ ਪਿੱਛੇ ਨਹੀਂ ਰਹਿਣ ਦੇਣਾ ਉਹਨਾਂ ਨੂੰ। ਇਹ ਜਾਣ ਕੇ ਪਿਆਰ 'ਚ ਹੀ ਉਲਾਂਭਾ ਦਿੰਦੇ ਆ ਸਾਨੂੰ। ਇਹਨਾਂ ਨੂੰ ਪਤਾ ਵਾ ਕਿ ਹਿੰਦੀ ਵਾਲੇ ਸਾਥੀ ਹਮੇਸ਼ਾ ਡਟੇ ਰਹਿੰਦੇ ਇਹਨਾਂ ਦੇ ਨਾਲ। ਤੇ ਮੁਬਾਰਕਬਾਦ ਤੁਹਾਨੂੰ ਕਿ ਤੁਹਾਡੇ ਹਿੱਸੇ ਦੇ ਵਿੱਚ ਇਹ ਸੰਘਰਸ਼ ਆਇਆ ਹੈ। ਦੂਜੇ ਜਿਹੜੇ ਸਾਥੀ ਘਰੇ ਬੈਠੇ ਨੇ, ਉਹਨਾਂ ਨੂੰ ਵੀ ਲਾਮਬੰਦ ਕਰੋ, ਉਹਨਾਂ ਨੂੰ ਆਪਣੇ ਨਾਲ ਜੋੜੀਏ ਤੇ ਇਹ ਲੜਾਈ ਆਪਾਂ ਜਿੱਤ ਕੇ ਹੀ ਘਰਾਂ ਨੂੰ ਜਾਈਏ। ਮੈਂ ਲਾਈਨਾਂ ਲਿਖੀਆਂ ਦੋ ਚਾਰ, ਮੈਨੂੰ ਨਹੀਂ ਪਤਾ ਇਹ ਟੱਪੇ ਆ, ਮਾਹੀਏ ਆ, ਗੀਤ ਆ, ਕੁਝ ਵੀ। ਤੇ ਮੈਂ ਕੋਸ਼ਿਸ਼ ਕਰਦਾ ਵਾਂ ਗਾਉਣ ਦੀ, ਆਪਣੇ ਹੀ ਮੇਰੇ ਲਿਖੇ ਹੋਏ ਆ। ਤੇ ਦੋ ਸਾਥੀ ਮੇਰੇ ਤੋਂ ਪਹਿਲਾਂ ਗਾ ਚੁੱਕੇ ਨੇ ਤੇ ਹੌਸਲਾ ਤੇ ਹੈ ਨਹੀਂ ਆ ਵੀ ਇਹਨਾਂ ਨੂੰ ਮੈਂ ਗਾਵਾਂ। ਬਹੁਤ ਸੋਹਣਾ ਗਾ ਚੁੱਕੇ ਨੇ ਬੇਸ਼ੱਕ। ਤੇ ਮੈਂ ਆਪਣੀ ਭਰਤੀ ਵਾਂਗੂ, ਸਰਕਾਰ ਵਾਂਗੂ ਬੇਤਾਲਾ ਹੀ ਗਾਊਂਗਾ। ਜਿਵੇਂ ਆਪਣੀ ਸਰਕਾਰ ਬੇਤਾਲੀ ਚੱਲਦੀ ਆ, ਉਵੇਂ ਹੀ ਮੈਂ ਕੋਸ਼ਿਸ਼ ਕਰਦਾ ਵਾਂ। ਕੋਠੇ ਤੇ ਤਾਰਾਂ ਨੇ, ਕੋਠੇ ਤੇ ਤਾਰਾਂ ਨੇ, ਉਚੇਰੀ ਸਿੱਖਿਆ ਵੱਲੋਂ ਮੁੱਖ ਮੋੜੇ
ਸਰਕਾਰਾਂ ਨੇ, ਉਚੇਰੀ ਸਿੱਖਿਆ ਵੱਲੋਂ ਮੁੱਖ ਮੋੜੇ
ਸਰਕਾਰਾਂ ਨੇ। ਥੋੜ੍ਹੀ ਨੀਅਤ ਸਾਫ਼ ਕਰੋ, ਥੋੜ੍ਹੀ ਨੀਅਤ ਸਾਫ਼ ਕਰੋ, 1158 ਨਾਲ ਜੀ ਹੁਣ ਆਪ
ਇਨਸਾਫ਼ ਕਰੋ।
1158 ਨਾਲ ਜੀ ਮਾਨ ਸਾਹਿਬ ਇਨਸਾਫ਼ ਕਰੋ। ਆਪ ਕੁਝ ਵੀ ਨਾ ਬੋਲ ਰਹੀ, ਆਪ ਕੁਝ ਵੀ ਨਾ ਬੋਲ ਰਹੀ, 1158 ਕੈਂਡੀਡੇਟ ਕਿਉਂ ਸੜਕੀਂ ਰੋਲ ਰਹੀ? 1158 ਕੈਂਡੀਡੇਟ ਕਿਉਂ ਸੜਕੀਂ ਰੋਲ ਰਹੀ? ਜਿਹੜੇ ਘਰ ਬੈਠੇ ਸਾਥੀ, ਉਹਨਾਂ ਲਈ। ਘਰ ਬੈਠਿਆਂ ਨਾ ਸਰਨਾ ਏ।
ਵਾਹ ਜੀ ਵਾਹ।
ਘਰ ਬੈਠਿਆਂ ਨਾ
ਸਰਨਾ ਏ।
DPI ਆਜੋ ਦੋਸਤੋ, ਲਾਇਆ ਪੱਕਾ
ਧਰਨਾ ਏ। ਕਿਆ ਬਾਤ ਹੈ।
ਲਾਇਆ ਪੱਕਾ ਧਰਨਾ ਪੰਜਾਬ ਦੇ ਜੋ ਹਾਲ ਨੇ। ਲਈਏ ਸਾਰ ਪੰਜਾਬੇ ਦੀ, ਓ ਲਈਏ ਸਾਰ ਪੰਜਾਬੇ ਦੀ, ਬੇਰੁਜ਼ਗਾਰ ਫਿਰਦੀ ਜਵਾਨੀ ਮਾਝੇ ਮਾਲਵੇ ਦੁਆਬੇ ਦੀ। ਬੇਰੁਜ਼ਗਾਰ ਫਿਰਦੀ ਜਵਾਨੀ ਮਾਝੇ ਮਾਲਵੇ ਦੁਆਬੇ ਦੀ। ਓ ਬੜੇ ਵਾਅਦੇ ਪੁਗਾਉਂਦੇ ਓ।
ਆਹਾ।
ਓ ਬੜੇ ਵਾਅਦੇ ਪੁਗਾਉਂਦੇ ਓ, ਨੌਕਰੀ ਦੀ ਮੰਗ ਕਰੀਏ, ਅੱਗੋਂ ਡਾਂਗਾਂ ਚਲਾਉਂਦੇ ਓ। ਓ ਨੌਕਰੀ ਦੀ ਮੰਗ ਕਰੀਏ, ਬੈਰੀਕੇਡ ਲਗਾਉਂਦੇ ਓ। ਇਹ ਅੱਜ ਦੋ ਲਿਖੇ ਸਵੇਰੇ। ਬੜੇ ਵਾਅਦੇ ਪੁਗਾਈ ਜਾਂਦੇ ਓ, ਓ ਬੜੇ ਵਾਅਦੇ ਪੁਗਾਈ ਜਾਂਦੇ ਓ, ਪੜ੍ਹੇ ਲਿਖੇ ਨੌਜਵਾਨਾਂ ਨੂੰ ਥਾਣੇ ਜੇਲ੍ਹਾਂ ਦਿਖਾਈ ਜਾਂਦੇ ਓ।
ਪੜ੍ਹੇ ਲਿਖੇ ਨੌਜਵਾਨਾਂ ਨੂੰ ਥਾਣੇ ਜੇਲ੍ਹਾਂ ਦਿਖਾਈ ਜਾਂਦੇ ਓ।
ਅਗਲੀ ਗੱਲ ਜੋ ਸਰਕਾਰ ਨੂੰ ਸਾਡੀ ਏ। ਸੇਕ ਜ਼ੁਲਮਾਂ ਦਾ ਸੇਕੀ ਬੈਠੇ ਆਂ, ਓ ਸੇਕ ਜ਼ੁਲਮਾਂ ਦਾ ਸੇਕੀ ਬੈਠੇ ਆਂ, ਥਾਣਿਆਂ ਤੋਂ ਨਹੀਂ ਡਰਦੇ, ਅਸੀਂ ਜੇਲ੍ਹਾਂ ਵੀ
ਵੇਖੀ ਬੈਠੇ ਆਂ।
ਓ ਥਾਣਿਆਂ ਤੋਂ ਨਹੀਂ ਡਰਦੇ, ਅਸੀਂ ਜੇਲ੍ਹਾਂ ਵੀ ਦੇਖੀ ਬੈਠੇ ਆਂ। ਸ਼ੁਕਰੀਆ ਦੋਸਤੋ।